ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਮੈਂ ਨਾ ਇੱਕ ਚੀਜ਼ ਤੁਸੀਂ ਵੀ ਦੇਖੀ ਹੋਣੀ ਆ, ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਮੇਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਲਈ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਆ। ਪਲੀਜ਼ ਸਬਸਕ੍ਰਾਈਬ, ਮੇਰੀ ਮਦਦ, ਮੇਰੇ ਲਈ ਹੌਸਲਾ ਅਫਜ਼ਾਈ ਆ ਤੇ ਮੇਰੀ ਮਦਦ ਵੀ ਆ ਇੱਕ ਤਰ੍ਹਾਂ ਦੀ। ਦੂਸਰੀ ਗੱਲ, ਕਈ ਲੋਕ ਹੁਣ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੇਖਿਆ ਹੋਣਾ, ਫੇਸਬੁੱਕ 'ਤੇ ਜਾਂ ਆਪਣਾ ਇੰਸਟਾਗ੍ਰਾਮ ਜਾਂ ਮਤਲਬ YouTube 'ਤੇ ਲੋਕ ਨਾ ਕੋਈ ਕਮੈਂਟ ਕਰਦਾ ਹੁੰਦਾ ਜਾਂ ਕਿਸੇ ਨੇ ਪੋਸਟ ਪਾਈ ਹੁੰਦੀ ਹੈ ਗਲਤ, ਸਿੱਖਾਂ ਵਿਰੁੱਧ ਪਾਈ ਹੁੰਦੀ ਆ, ਉਹ ਜਦੋਂ ਕਿ ਠੀਕ ਆ ਵੀ ਸਿੱਖਾਂ ਦੇ ਵਿਰੁੱਧ ਪਾਈ ਹੁੰਦੀ ਆ, ਪਰ ਆਪਾਂ ਨੇ ਇਹ ਚੀਜ਼ ਦੇਖਣੀ ਆ ਵੀ ਕਿਉਂਕਿ ਏਜੰਸੀਆਂ ਜਾਂ RSS ਬਹੁਤ ਆਪਣੇ ਅੰਦਰ ਤੱਕ ਘੁਸ ਚੁੱਕੀ ਆ ਆਪਣੇ ਬੰਦਿਆਂ ਦੇ ਵਿੱਚ। ਜਿਵੇਂ ਕਿ ਆਪਣੀ ਸ਼੍ਰੋਮਣੀ ਕਮੇਟੀ, ਇਹ ਮੈਂ ਸ਼ਰਤ ਲਾ ਕੇ ਕਹਿ ਸਕਦਾ ਵਾਂ ਵੀ ਹੁਣ RSS ਦੇ ਅਧੀਨ ਹੀ ਹੈ, ਕਿਉਂਕਿ ਉਹਨਾਂ ਦਾ ਕੋਈ ਫੈਸਲਾ ਨਹੀਂ ਜੋ ਕੌਮ ਦੇ ਹੱਕ ਦੇ ਵਿੱਚ ਹੋਵੇ, ਕੋਈ ਉਹਨਾਂ ਦੀ ਗੱਲਬਾਤ ਨਹੀਂ ਹੈਗੀ ਇੱਦਾਂ ਦੀ। ਹਰ ਚੀਜ਼ ਧੁੰਮਾ ਉਹਨਾਂ ਦਾ ਜਾ ਕੇ BJP ਦਾ ਪ੍ਰਚਾਰ ਕਰਦਾ, ਉਹ ਵੀ ਅਕਾਲ ਤਖਤ 'ਤੇ ਵੀ ਉਹਨਾਂ ਨੇ, ਤੁਹਾਨੂੰ ਪਤਾ ਹੀ ਹੈ, ਜਦੋਂ ਸ਼੍ਰੋਮਣੀ ਕਮੇਟੀ ਦਾ ਹੀ ਸਾਰਾ ਸਿਸਟਮ ਅਕਾਲ ਤਖਤ 'ਤੇ ਵੀ ਉਹਨਾਂ ਨੇ ਆਪਣੇ ਸਿਸਟਮ ਅੰਡਰ ਕਰਿਆ ਹੋਇਆ ਵਾ। ਤਾਂ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਕਈ ਵਾਰੀ ਬੰਦੇ ਦੀ ਪੋਸਟ ਪਾਈ ਦੇਖ ਕੇ ਦੂਜਾ ਬੰਦਾ ਜਜ਼ਬਾਤੀ ਹੋ ਜਾਂਦਾ, ਬੰਦਾ ਗਾਲਾਂ ਕੱਢਦਾ, ਉਹਨੂੰ ਕਹਿ ਦਿੰਦਾ ਵੀ ਤੂੰ ਸਾਡੀ ਕੌਮ ਦੇ ਨਾਲ ਨਹੀਂ ਖੜ੍ਹਾ ਹੈਗਾ। ਉਹ ਸਾਰੇ ਜਿਹੜੇ ਬੰਦੇ ਆ ਇਹ ਚੀਜ਼ ਕਰਾ ਰਹੇ ਨੇ ਨਾ ਆਪਣੇ ਤੋਂ, ਜਿਵੇਂ ਬੰਦਾ ਕਹਿ ਦਿੰਦਾ ਤੂੰ ਸਿਆਲਾ, ਜੋ ਮਤਲਬ ਗਾਲਾਂ ਹੁਣ ਮੈਂ ਕਿ ਨਹੀਂ ਕਹਿਣੀਆਂ ਚਲੋ ਇੱਥੇ ਚਾਹੁੰਦਾ, ਪਰ ਕੀ ਪਤਾ ਬੰਦਾ ਉਹ ਜਿਹੜਾ ਜਿਹਨੂੰ ਆਪਾਂ ਗਾਲਾਂ ਕੱਢਦੇ ਹੁੰਦੇ, ਉਹ ਬੰਦਾ ਗਾਲਾਂ ਪੰਜਾਬੀ ਹੋਵੇ ਨਾ, ਕਿਉਂਕਿ ਉਹਨਾਂ ਨੇ ID Punjabi ਵਾਲੀ ਹੁੰਦੀ ਆ, ਸਿੱਖ ਬੰਦੇ ਵਾਲੀ ਹੀ ID ਹੁੰਦੀ ਆ ਬਣਾਈ ਹੋਈ, ਇਸ ਲਈ ਕੀ ਪਤਾ ਉਹ ਸਿੱਖ ਹੋਵੇ ਹੀ ਨਾ। ਆਪਾਂ ਬੰਦਾ ਉਹਨਾਂ ਨੂੰ ਗਾਲਾਂ ਕੱਢਦਾ ਰਹਿੰਦਾ ਵਾ ਵੀ ਹਾਂ ਯਾਰ, ਇਹਨੇ ਆਹ ਸਿੱਖ ਸਾਡੇ ਕੌਮ ਦੇ ਖਿਲਾਫ ਪੋਸਟ ਪਾਈ ਆ, ਇਹਦੇ ਹੋਏ ਹੱਕ 'ਚ ਨਹੀਂ ਹੈਗੀ ਆਪਣੇ ਹਿਸਾਬ ਸਿੱਖਾਂ ਦੇ ਹਿਸਾਬ ਨਾਲ, ਆਪਣੀ ਕੌਮ ਦੇ ਹਿਸਾਬ ਨਾਲ। ਪਰ ਇਹ ਗਲਤ ਵਾ ਗੱਲ। ਆਪਾਂ ਜੇ ਸੋਚ ਕੇ ਦੇਖੋ, ਜੇ ਉਹ ਬੰਦਾ ਉੱਥੇ ਉਹ ਬੰਦਾ ਸਿੱਖ ਹੀ ਨਹੀਂ, ਮੇਰੇ ਹਿਸਾਬ ਨਾਲ ਆਪਾਂ ਜੇ ਇਗਨੋਰ ਹੀ ਕਰ ਦਿਆ ਕਰੀਏ ਯਾਰ, ਸਭ ਤੋਂ ਬੈਸਟ ਤਰੀਕਾ ਵਾ ਵੀ ਜਦੋਂ ਕੋਈ ਇੱਦਾਂ ਦੀ ਪੋਸਟ ਪਾਉਂਦਾ, ਇੱਕ ਤਾਂ ਮੇਰੇ ਇਹਨਾਂ ਦਾ ਇੱਕ ਟਾਰਗੇਟ ਇਹ ਹੁੰਦਾ ਵਾ, ਦੂਸਰਾ ਵੀ ਇਹ ਆਪਸ ਵਿੱਚ ਲੜਨਗੇ, ਦੂਜਾ ਟਾਰਗੇਟ ਇਹਨਾਂ ਦਾ ਇਹ ਵੀ ਹੁੰਦਾ ਵਾ ਵੀ ਜਦੋਂ ਇਹ ਕੋਈ ਪੋਸਟ ਇੱਦਾਂ ਦੀ ਪਾਉਂਦੇ ਨੇ ਵੀ ਕਿੰਨੇ ਕੁ ਲੋਕ ਖਿਲਾਫਤ ਕਰਦੇ ਨੇ। ਫਿਰ ਜਿੰਨੇ ਲੋਕ ਖਿਲਾਫਤ ਕਰਨਗੇ ਜਾਂ ਜਿੰਨੇ ਲੋਕਾਂ ਨੇ ਖਿਲਾਫ ਦੇ ਵਿੱਚ ਕਮੈਂਟ ਕਰਿਆ ਹੁੰਦਾ ਵਾ, ਉਹ ਇਹਨਾਂ ਨੂੰ ਪਤਾ ਲੱਗ ਜਾਂਦਾ ਏਜੰਸੀਆਂ ਨੂੰ, ਜਾਂ ਕਹਿ ਲਓ ਵੀ ਇਹ ਬੰਦੇ ਪੱਕੇ ਨੇ ਕੌਮ ਦੇ ਲਈ ਖੜ੍ਹੇ ਆ ਕੌਮ ਦੇ ਨਾਲ। ਕਹਿਣ ਦਾ ਮਤਲਬ ਉਹਨਾਂ ਦੇ ਲਈ ਸੌਖਾ ਹੋ ਜਾਂਦਾ ਵਾ ਸਮਝਣਾ ਵੀ ਕਿਹੜੇ ਬੰਦੇ ਕੀ ਨੇ, ਕਿਹੜੇ ਕਿਹੜੇ ਬੰਦੇ ਲੜਨ ਵਾਲੇ ਨੇ ਕੌਮ ਦੇ ਲਈ, ਹੱਕ ਦੇ ਲਈ, ਕਿਹੜੇ ਬੰਦੇ ਕੌਮ ਦੇ ਨਾਲ ਖੜਨ ਵਾਲੇ ਨੇ ਜਾਂ ਕਿਹੜੇ ਭੱਜਣ ਵਾਲੇ ਨੇ, ਜਿਹੜੇ ਕਿਹੜੇ ਜਾਂ ਫਿਰ ਕਿਹੜੇ ਗੂੰਗੇ ਬਣ ਕੇ ਮੂੰਹ ਦੀ ਜਿੱਪ ਲਾ ਕੇ ਬੈਠਣ ਵਾਲੇ ਨੇ। ਇਹ ਚੀਜ਼ਾਂ ਨੇ ਵੀਰੇ ਸਮਝਣ ਵਾਲੀਆਂ। ਇਹ ਆਪਣੀ ਕੌਮ ਇੱਕ ਐਸੇ ਮੋੜ ਦੇ ਉੱਤੇ ਖੜ੍ਹੀ ਆ ਜਿੱਥੋਂ ਆਪਾਂ ਹਰ ਜੇ ਵੀ ਮੋੜ ਇੱਧਰ ਉੱਧਰ ਜੇ ਆਪਾਂ ਮੁੜਦੇ ਹਾਂ, ਬਹੁਤ ਵੱਡਾ ਨੁਕਸਾਨ ਕਰ ਲਾਂਗੇ ਆਪਾਂ। ਪਾਟੋ ਧਾੜ ਤਾਂ ਉਹਨਾਂ ਨੇ ਪਹਿਲਾਂ ਹੀ ਕਰਤਾ ਸਾਰਾ ਕੁਛ। ਕੌਮ ਇਕੱਠੀ ਨਹੀਂ ਹੋ ਰਹੀ, ਇਸੇ ਕਰਕੇ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੀਆਂ ਚਾਲਾਂ ਇੰਨੀਆਂ ਜ਼ਿਆਦਾ ਗਹਿਰੀਆਂ ਨੇ, ਉਹ ਆਪਣੇ ਅੰਦਰ ਤੱਕ ਇੰਨੇ ਜ਼ਿਆਦਾ ਆ ਚੁੱਕੇ ਨੇ। ਉਹਨਾਂ ਨੇ ਦੇਖ ਲਿਆ ਵੀ ਸਿੱਖਾਂ ਨੂੰ ਬਾਹਰੋਂ ਮਾਰਨਾ ਔਖਾ ਵਾ, ਉਹ ਅੰਦਰੋਂ ਮਾਰਨ ਲੱਗੇ ਹੋਏ ਨੇ। ਅੰਦਰੋਂ ਮਾਰਨ ਦਾ ਤਰੀਕਾ ਉਹਨਾਂ ਨੇ ਲੱਭਣ ਲੱਗੇ ਹੋਏ ਨੇ। ਉਹਨਾਂ ਤੋਂ ਬਾਹਰੋਂ ਮਾਰ ਕੇ ਉਹਨਾਂ ਨੇ ਦੇਖ ਲਿਆ ਕੋਈ ਬਾਹ ਨਹੀਂ ਚੱਲੀ। ਕਿਸਾਨੀ ਅੰਦੋਲਨ 'ਚ ਵੀ ਦੇਖ ਲਿਆ ਉਹਨਾਂ ਨੇ। ਪਹਿਲਾਂ ਤਾਂ ਉਹਨਾਂ ਨੂੰ ਲੱਗਦਾ ਵੀ ਖਨੀ ਨਸ਼ਿਆਂ ਦੇ ਵਿੱਚ ਟੁੰਨ ਹੋ ਗਏ ਪੰਜਾਬ, ਬਸ ਖਤਮ ਆ। ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਦੀਆਂ ਅੱਖਾਂ ਦੁਬਾਰਾ ਖੁੱਲ੍ਹ ਗਈਆਂ ਵੀ ਨਹੀਂ, ਵੀ ਪੰਜਾਬ ਦੇ ਲੋਕ ਇਹਨਾਂ ਦੇ ਅੰਦਰ ਘੁਸਣਾ ਪੈਣਾ ਧੁਰ ਤੱਕ। ਜੇ ਉਹ ਇੰਨਾ ਸੋਚ ਸਕਦੇ ਨੇ ਤਾਂ ਆਪਣੇ ਲੋਕ ਨਹੀਂ ਸੋਚ ਸਕਦੇ ਯਾਰ? ਮੇਰਾ ਦਿਮਾਗ, ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਮੈਂ ਇੰਨੀ ਗੱਲ ਸਮਝਦਾ ਵਾਂ ਵੀ ਜਦੋਂ ਕੋਈ ਇੱਦਾਂ ਦੀ ਪੋਸਟ ਪਾਈ ਹੁੰਦੀ ਹੈ ਜਾਂ ਉਹਨਾਂ ਦਾ ਕਮੈਂਟ ਕਰਦਾ ਕੋਈ ਬੰਦਾ ਆ ਕੇ, ਸਾਫ਼ ਪਤਾ ਲੱਗ ਜਾਂਦਾ। ਤੁਸੀਂ ਇੱਕ ਗੱਲ ਹੋਰ ਦੇਖ ਲਿਓ, YouTube 'ਤੇ ਮੈਂ ਇੱਕ ਦੋ ਬੰਦਿਆਂ ਦੀ ਪੋਸਟਾਂ 'ਤੇ ਕਮੈਂਟ ਕਰੇ ਜਿਹੜੇ ਬੰਦੇ ਖਿਲਾਫ ਸੀਗੇ, ਗਲਤ ਗੱਲ ਸੀ। ਜਿਵੇਂ ਸੰਤ ਇੱਕ ਆ ਜਿਹੜੇ ਸੰਤ ਸੁੰਤ ਜੀ ਭੂਰੀ ਵਾਲੇ ਜੀ, ਉਹਨਾਂ ਨੇ ਪਤਾ ਨਹੀਂ ਅਸ਼ਲੀਲ ਵੀਡੀਓ ਫੜੀਆਂ ਗਈਆਂ, ਉਹਦੀ ਪੋਸਟ ਕਿਸੇ ਨੇ ਪਾਈ ਹੋਈ ਸੀ। ਉਹਦੀ ਪੋਸਟ ਦੇ ਉੱਤੇ ਬੰਦਾ ਆ ਕੇ ਕਹਿੰਦਾ ਵੀ ਤੁਹਾਡਾ ਨਾਨਕ ਬਾਬੇ ਦੇ ਨਾਨਕ ਦਾ ਨਹੀਂ, ਉਹਨੇ ਕੁਛ ਗਲਤ ਗੱਲ ਕਹੀ, ਉਹ ਮੇਰੇ ਯਾਦ ਨਹੀਂ ਉਹਨਾਂ ਨੇ ਕੀ ਕਿਹਾ ਕੁਛ, ਅਤੇ ਮੈਂ ਉਹਨੂੰ ਕਾਊਂਟਰ ਕਮੈਂਟ ਕਰਤਾ ਉਹਦੀ। ਮੈਂ ਕਿਹਾ ਤੂੰ ਹੈ ਕਿੱਥੇ ਆ, ਉਹ ਹੈ ਕੌਣ ਆ, ਪਹਿਲਾਂ ਤਾਂ ਮੈਨੂੰ ਐਂ ਦੱਸ। ਸੁਣੀ ਜਾਇਓ ਤੁਸੀਂ ਧਿਆਨ ਨਾਲ ਗੱਲ। ਉਹਨੇ ਮੇਰੇ ਇੱਕ ਵੀ ਕਮੈਂਟ ਦਾ ਜਵਾਬ ਨਹੀਂ ਦਿੱਤਾ। ਹੋਰ ਵੀ ਬੰਦੇ ਸੀਗੇ ਜਿਨ੍ਹਾਂ ਨੇ ਕਾਊਂਟਰ ਕਮੈਂਟ ਕੀਤਾ ਉਹਨੂੰ, ਪਰ ਮੇਰੇ ਤੋਂ ਰਿਹਾ ਨਹੀਂ ਗਿਆ ਜਦ ਉਹਨੇ ਬਾਬੇ ਨਾਨਕ ਦੀ ਗੱਲ ਕਰੀ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਜਿਹੜੇ ਮੈਂ ਉਹਨੂੰ ਕਮੈਂਟ ਕਰੇ ਹੋਏ ਸੀ, ਮੈਂ ਦੂਸਰੇ ਦਿਨ ਦੇਖਿਆ ਜਾ ਕੇ, ਮੈਂ ਵੀ ਸ਼ਾਇਦ ਇਹਨੇ ਮੈਨੂੰ ਕੋਈ ਰਿਪਲਾਈ ਕੀਤਾ ਹੋਣਾ, ਤਾਂ ਮੇਰੇ ਸਾਰੇ ਕਮੈਂਟ ਡਿਲੀਟ ਕਰੇ ਹੋਏ, ਉਹਦਾ ਉਹ ਕਮੈਂਟ ਉਵੇਂ ਹੀ ਖੜ੍ਹਾ ਸੀ। ਬਾਕੀਆਂ ਨੇ ਵੀ ਜਿਨ੍ਹਾਂ ਨੇ ਕਾਊਂਟਰ ਕਮੈਂਟ ਕਰੇ ਸੀ ਉਹ ਵੀ ਡਿਲੀਟ। ਇਹ ਇੱਕ ਮਤਲਬ ਕਿਵੇਂ, ਮੈਨੂੰ ਸਮਝ ਨਹੀਂ ਲੱਗਦਾ। ਜੇ ਕਿਸੇ ਨੂੰ ਪਤਾ ਵਾ, ਵੱਧ ਨੌਲੇਜ ਆ ਵੀਰੇ, ਤਾਂ ਮੈਨੂੰ ਦੱਸ ਦਿਓ ਵੀ ਕੀ ਚੱਕਰ ਆ, ਵੀ ਇਹ ਐਵੇਂ ਕਿਵੇਂ ਹੋ ਸਕਦਾ ਵਾ।
ਇਹਦਾ ਮਤਲਬ ਤਾਂ ਫਿਰ ਉਹ ਸਰਕਾਰੀ ਬੰਦਾ ਵਾ ਨਾ, ਏਜੰਟ ਆ ਕੋਈ, ਏਜੰਸੀ ਦਾ ਹੀ ਬੰਦਾ ਵਾ ਉਹ। ਤਾਂ ਹੀ ਤਾਂ, ਨਹੀਂ ਤਾਂ ਐਡੀ ਪਹੁੰਚ ਕਿਹਦੀ ਹੋ ਸਕਦੀ ਹੈ? ਸਰਕਾਰ ਤੱਕ ਹੀ ਪਹੁੰਚ ਹੋਊ ਜਿਹਦੀ, ਉਹੀ ਕਮੈਂਟਾਂ ਨੂੰ ਡਿਲੀਟ ਕਰਾ ਸਕਦਾ। ਕੋਈ ਮਾੜਾ ਮੋਟਾ ਬੰਦਾ ਤਾਂ ਕਰਾ ਨਹੀਂ ਸਕਦਾ, ਮੇਰੇ ਵਰਗਾ ਗਰੀਬ ਮਾਤੜ ਬੰਦਾ। ਤਾਂ ਵੀਰੇ, ਸੋਚਣ ਵਾਲੀਆਂ ਗੱਲਾਂ ਨੇ, ਬਹੁਤ ਇਹੋ ਜਿਹੀਆਂ ਗੱਲਾਂ ਨੇ ਆਪਾਂ ਨੂੰ ਹੋਰ ਵੀ ਨੇ। ਇੱਕ ਤਾਂ ਆਪਾਂ ਭਾਵੁਕ ਬਹੁਤ ਛੇਤੀ ਹੋਏ ਨੇ ਆ, ਕਈ ਚੀਜ਼ਾਂ ਦੇ ਵਿੱਚ ਸੁਧਾਰ ਲੈ ਕੇ ਆਉਣ ਦੀ ਲੋੜ ਆ ਆਪਣੀ ਕੌਮ ਨੂੰ। ਮੈਂ ਕੋਈ ਬਹੁਤਾ ਸਿਆਣਾ ਨਹੀਂ ਹੈਗਾ, ਮੈਂ ਕਿਸੇ ਨੂੰ ਸਲਾਹ ਨਹੀਂ ਦੇ ਸਕ ਰਿਹਾ। ਬਸ ਮੈਨੂੰ ਜੋ ਲੱਗਿਆ ਮੈਂ ਤੁਹਾਨੂੰ ਬਿਆਨ ਕਰਤਾ। ਬਾਕੀ ਸਮਝ ਸਭ ਦੀ ਆਪਦੀ ਆਪਦੀ ਹੁੰਦੀ ਆ, ਜੱਜ ਦੁਨੀਆ ਕਰਦੀ ਹੁੰਦੀ ਆ ਵੀ ਕੌਣ ਸਹੀ ਆ, ਕੌਣ ਗਲਤ ਆ। ਆਪਦੇ ਆਪ ਤਾਂ ਸਾਰੇ ਹੀ ਸਿਆਣੇ ਹੁੰਦੇ ਨੇ। ਮੈਂ ਕਿੰਨਾ ਕੁ ਸਿਆਣਾ ਹਾਂ, ਇਹ ਤੁਹਾਨੂੰ ਮੇਰੀ ਇਹ ਪੋਸਟ ਤੋਂ ਪਤਾ ਲੱਗ ਗਿਆ ਹੋਊ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਸ ਬਾਰੇ ਵੀ, ਅਤੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਭੈਣੋ ਭਰਾਵੋ, ਜੋ ਵੀ ਮੇਰੇ ਦੇਖਦੇ ਨੇ ਵੀਰ ਭੈਣ, ਤਾਂ ਕਰਕੇ ਮੇਰਾ ਜਿਹੜਾ ਹੌਸਲਾ ਅਫਜ਼ਾਈ ਹੋਵੇ, ਮੈਂ ਅਗਲੀ ਵੀਡੀਓ ਹੋਰ ਜ਼ੋਰ ਸ਼ੋਰ ਨਾਲ ਪਾਵਾਂ। ਜੱਪਾਂ ਮੂੰਹ 'ਤੇ ਲੱਗੀਆਂ ਹੋਈਆਂ, ਕੀ ਪਤਾ ਮੇਰੇ ਹੀ ਕਹਿਣ ਨਾਲ ਕਿਸੇ ਦੀਆਂ ਖੁੱਲ੍ਹ ਜਾਣ ਦੋ ਚਾਰ। ਜੇ ਇੱਕ ਦੋ ਬੰਦਿਆਂ ਦੀਆਂ ਵੀ ਖੁੱਲ੍ਹ ਗਈਆਂ, ਉਹਨਾਂ ਬੋਲਣ ਲੱਗ ਗਏ ਅਗਲੇ, ਤਾਂ ਮੈਂ ਸੋਚੂੰਗਾ ਵੀ ਮੇਰੀ ਸਫਲ ਆ ਕੰਮ ਮੇਰਾ ਜੋ ਮੈਂ ਕਰ ਰਿਹਾ। ਬਾਕੀ ਗੁਰੂ ਸਭ ਉਹਨਾਂ ਨੇ ਕਰਨੀ ਆ, ਕਲਾ ਉਹਨਾਂ ਦੀ ਵਰਤਣੀ ਆ ਜਦੋਂ ਵਰਤਣੀ ਆ, ਜਿਵੇਂ ਵਰਤਣੀ ਆ। ਆਪਾਂ ਤਾਂ ਇੱਕ ਕੁਛ ਨਹੀਂ ਹੈਗੇ, ਮਤਲਬ ਜੋ ਹੁਣ ਕੀ ਕਵਾਂ, ਭੁੱਲ ਚੁੱਕ ਗਲਤੀ ਮਾਫ ਕਰਿਓ। ਕਮੈਂਟ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਭੈਣੋ ਭਰਾਵੋ, ਸਾਰੇ ਜਣੇ, ਵੀਰੋ ਭਰਾਵੋ, ਮਾਤਾਵਾਂ, ਬਾਪੂ, ਅੰਕਲ, ਆਂਟੀ ਸਾਰੇ। ਸਤਿ ਸ਼੍ਰੀ ਅਕਾਲ ਸਰ, ਧੰਨਵਾਦ।